ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਤਾਂ ਕੋਈ ਗੇਮ ਇਹੋ ਜਿਹੀ ਨਹੀਂ ਜਿਹੜੀ ਅਸੀਂ ਛੱਡੀਏ। ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਗੇਮਾਂ ਦਾ ਇੱਕ ਜ਼ੋਨ ਬਣਾ ਦੇਣਾ ਕਿ ਮਾਲਪੁਰ ਦੇ ਇਲਾਕੇ 'ਚ ਫੁੱਟਬਾਲ ਖੇਡੀ ਜਾਂਦੀ ਹੈ, ਅਸੀਂ ਫੁੱਟਬਾਲ ਨਾਲ ਰਿਲੇਟਡ ਸਾਰਾ ਜਿਹੜਾ ਇਨਫਰਾਸਟ੍ਰਕਚਰ ਮਾਲਪੁਰ ਦੇ ਇਲਾਕੇ 'ਚ ਬਣਾਓ। ਸੁਨਾਮ ਦੇ ਇਲਾਕੇ 'ਚ ਬਾਕਸਿੰਗ ਹੈ, ਸੰਗਰੂਰ ਸੁਨਾਮ ਬਾਕਸਿੰਗ ਬਹੁਤ ਚੱਲਦੀ, ਉੱਥੇ ਬਾਕਸਿੰਗ ਦੇ ਇਨਫਰਾਸਟ੍ਰਕਚਰ ਬਣਾਓ। ਇਹਨਾਂ ਦਾ ਜਲੰਧਰ ਏਰੀਆ, ਮਿੱਠਾਪੁਰ, ਸੰਸਾਰਪੁਰ, ਕੈਂਟ ਏਰੀਆ, ਇਹ ਸਾਰਾ ਹਾਕੀ ਦਾ ਗੜ੍ਹ ਹੈ ਹਾਕੀ ਦਾ। ਤੇ ਐਥਲੈਟਿਕਸ ਦੇ ਵਿੱਚ ਸਾਡੇ ਲੁਧਿਆਣੇ ਦੇ ਵਿੱਚ ਐਥਲੈਟਿਕਸ ਦੇ ਬਹੁਤ ਵੱਡੇ ਗਰਾਊਂਡ ਬਣਾਏ ਜਾ ਸਕਦੇ ਨੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਲਈ ਪੱਬਾਂ ਭਾਰ ਹੈ। ਇਹੀ ਕਾਰਨ ਹੈ ਕਿ ਪੰਜਾਬ ਸਰਕਾਰ ਵੱਲੋਂ ਜਿੱਥੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲਿਆਂ ਦੀ ਤਿਆਰੀ ਤੱਕ ਲਈ ਖਿਡਾਰੀਆਂ ਨੂੰ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ, ਉੱਥੇ ਹੀ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਵੀ ਕਰਵਾਇਆ ਗਿਆ। ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਸੀਜ਼ਨ ਤਿੰਨ ਦੇ ਬਲਾਕ ਪੱਧਰੀ ਮੁਕਾਬਲਿਆਂ ਦੇ ਵਿੱਚ ਫੁੱਟਬਾਲ, ਕਬੱਡੀ, ਖੋ-ਖੋ, ਐਥਲੈਟਿਕਸ, ਵਾਲੀਬਾਲ ਤੇ ਸ਼ੂਟਿੰਗ ਸਮੇਤ ਸੈਂਤੀ ਵੱਖ-ਵੱਖ ਖੇਡ ਮੁਕਾਬਲੇ ਕਰਵਾਏ ਗਏ। ਇੰਨਾ ਹੀ ਨਹੀਂ, ਇਸ ਸੀਜ਼ਨ 'ਚ ਜੇਤੂ ਖਿਡਾਰੀਆਂ ਨੂੰ ਨੌਂ ਕਰੋੜ ਰੁਪਏ ਤੋਂ ਵੱਧ ਦੀ ਨਕਦ ਇਨਾਮੀ ਰਾਸ਼ੀ ਵੀ ਵੰਡੀ ਗਈ ਹੈ।
ਹਾਂਜੀ, ਕੀ ਨਾਂ ਤੁਹਾਡਾ?
ਭਵਦੀਪ ਕੌਰ।
ਪ੍ਰਭਦੀਪ ਕੌਰ, ਅੱਜ ਬੜਾ ਫੰਕਸ਼ਨ ਹੋ ਰਿਹਾ ਤੁਹਾਡੇ ਸਕੂਲ, ਉਹਦੇ ਬਾਰੇ ਦੋ ਸਾਰੀ ਗੱਲ।
ਹਾਂਜੀ। B B S ਸਕੂਲ ਦੇ ਵਿੱਚ ਸਤਾਰ੍ਹਵੀਆਂ ਖੇਡਾਂ ਕਰਵਾਈਆਂ ਜਾ ਰਹੀਆਂ ਹਨ। ਇਹ ਬਹੁਤ ਵਧੀਆ ਉਪਰਾਲਾ ਹੈ ਅਤੇ ਇਸ ਵਿੱਚ ਦੋ ਹਜ਼ਾਰ ਤੋਂ ਪੱਚੀ ਪੱਚੀ ਸੌ ਬੱਚਾ ਪਾਰਟੀਸਪੇਟ ਕਰ ਰਿਹਾ ਹੈ ਅਤੇ ਹਾਂਜੀ।
ਪ੍ਰਭਦੀਪ, ਇਹ ਹਰ ਸਾਲ ਹੁੰਦੀਆਂ ਤੁਹਾਡੇ ਗੇਮਾਂ? ਕਿੱਦਾਂ ਲੱਗਦਾ ਜਦੋਂ ਇੱਦਾਂ ਦੀਆਂ ਗੇਮਾਂ ਹੁੰਦੀਆਂ ਹੈਗੀਆਂ?
ਸ ਬਹੁਤ ਵਧੀਆ ਲੱਗਦਾ ਜੋ ਸਾਰੇ ਬੱਚੇ ਪਾਰਟੀਸਪੇਟ ਕਰਦੇ ਇਹਦੇ ਵਿੱਚ।
ਤੁ- ਤੁ- ਤੁਸੀਂ ਵੀ ਪਾਰਟਿਸਿਪੇਟ ਕਰ ਰਹੇ ਹੋ?
ਹਾਂਜੀ।
ਕਿਹੜੀ ਗੇਮ 'ਚ ਤੁਸੀਂ ਕਰ ਰਹੇ ਹੋ?
ਮੈਂ ਸ਼ੂਟਿੰਗ ਦੇ ਵਿੱਚ।
ਸ਼ੂਟਿੰਗ 'ਚ।
ਹਾਂਜੀ।
ਸ਼ੂਟਿੰਗ ਕਿਉਂ ਚੁਣਿਆ ਤੁਸੀਂ ਬੇਟਾ?
ਸ਼ੂਟਿੰਗ ਮੇਰਾ ਸ਼ੁਰੂ ਤੋਂ ਹੀ ਸ਼ੌਂਕ ਰਿਹਾ ਸ਼ੂਟਿੰਗ ਵਿੱਚ ਜਾਣ ਦਾ ਅਤੇ ਇਸ ਲਈ ਮੈਂ ਸਕੂਲ ਚੇਂਜ ਕੀਤਾ, ਮੈਂ B B S ਵਿੱਚ ਆਈ ਕਿ ਮੈਂ ਸ਼ੂਟਿੰਗ ਦੇ ਵਿੱਚ ਜਾਊਂਗੀ ਇੱਧਰ, ਤਾਂ ਕਰਕੇ ਮੈਂ ਸ਼ੂਟਿੰਗ ਹੀ ਚੂਜ਼ ਕੀਤੀ।
ਅੱਗੇ ਫਿਰ ਓਲੰਪਿਕ ਬਾਰੇ ਜਾਂ ਨੈਸ਼ਨਲ ਬਾਰੇ ਸੋਚਿਆ ਕੋਈ?
ਹਾਂਜੀ।
ਪਹਿਲਾਂ ਕਿਤੇ ਗਏ ਹੋ ਤੁਸੀਂ ਸਕੂਲ ਵੱਲੋਂ ਖੇਡਣ ਵਾਸਤੇ?
ਨਹੀਂ, ਹਲੇ ਮੇਰਾ ਫਸਟ ਈਅਰ ਹੀ ਆ ਵਾਲੇ ਸਕੂਲ।
ਫਸਟ ਫਸਟ ਈਅਰ।
ਹਾਂਜੀ।
ਆਮ ਜਿਹੜੇ ਬੱਚੇ ਹੈਗੇ ਨੇ, ਉਹਨਾਂ ਨੂੰ ਕੀ ਤੁਸੀਂ ਮੈਸੇਜ ਦਿੰਦੇ ਹੋ, ਜਿਸ ਤਰ੍ਹਾਂ ਤੁਸੀਂ ਸ਼ੂਟਿੰਗ ਚੁਣੀ ਹੈਗੀ ਆ ਔਰ ਸੈਲਫ ਡਿਫੈਂਸ ਵੀ ਇਹ ਸਿਖਾਉਂਦੀ ਹੈਗੀ ਹੈ?
ਹਾਂਜੀ, ਇਹ ਸਕੂਲ ਬਹੁਤ ਵਧੀਆ ਹੈ ਅਤੇ ਇਸ ਵਿੱਚ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਕਰਵਾਈਆਂ ਜਾਂਦੀਆਂ ਹਨ ਅਤੇ
ਆਮ ਬੱਚਿਆਂ ਨੂੰ ਕੀ ਮੈਸੇਜ ਦਿੰਦੇ ਹੋ ਤੁਸੀਂ?
ਹਾਂਜੀ,
ਬੱਚਿਆਂ ਨੂੰ ਕੀ ਮੈਸੇਜ ਦਿੰਦੇ ਹੋ ਦੂਜੇ ਬੱਚਿਆਂ ਨੂੰ ਗੇਮਾਂ ਵਾਸਤੇ?
ਵੀ ਵੱਧ ਤੋਂ ਵੱਧ ਗੇਮਾਂ ਵਿੱਚ ਆਉਣ ਤੇ ਨਸ਼ੇ ਤੋਂ ਦੂਰ ਰਹਿਣਗੇ।
ਬੱਚਿਆਂ 'ਚ ਵੀ ਕਾਫੀ ਉਤਸ਼ਾਹ ਹੈ। ਕੀ ਮੈਸੇਜ ਤੁਹਾਡਾ ਤੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੇਰੇ ਸੱਜੇ ਪਾਸੇ ਖੜੇ ਮੇਰੇ ਛੋਟੇ ਵੀਰ ਹਰਮਨਪ੍ਰੀਤ ਸਿੰਘ, ਜਿਹੜੇ ਕਿ ਓਲੰਪੀਅਨ ਨੇ, ਇਸ ਸਮੇਂ ਮੌਜੂਦਾ ਹਾਕੀ ਟੀਮ ਦੇ ਕਪਤਾਨ ਨੇ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਸ ਸੈਵਨਟੀਨਥ B B S games ਨੂੰ ਗ੍ਰੇਸ ਕੀਤਾ। ਜਿੱਥੋਂ ਤੁਸੀਂ ਸਾਰੇ ਜਾਣਦੇ ਹੋ, ਮੀਡੀਆ ਪਰਸਨ ਹੋ, ਕਿ ਅਸੀਂ ਜਿਹੜਾ ਹੈਗਾ ਬੱਚੇ ਦੀ ਓਵਰਆਲ ਡਿਵੈਲਪਮੈਂਟ ਦੇ ਉੱਤੇ ਕੰਮ ਕਰਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਬੱਚੇ ਦਾ ਸਰਬਪੱਖੀ ਵਿਕਾਸ ਹੋਵੇ ਔਰ ਬੱਚਾ ਨਾ ਸਿਰਫ ਅਕੈਡਮਿਕ ਅਚੀਵਰ ਹੋਵੇ, ਨਾਲ ਉਹ ਗੇਮਾਂ ਦੇ ਨਾਲ ਜੁੜਿਆ ਰਹੇ, ਕਿਉਂਕਿ ਇੱਕ ਓਵਰਆਲ ਜਿਹੜੀ ਡਿਵੈਲਪ ਜਿਹੜੀ ਪਰਸਨੈਲਿਟੀ ਹੈ, ਉਹੀ ਇੱਕ ਨੇਸ਼ਨ ਦਾ ਐਸੈਟ ਹੈ। ਇਕੱਲੇ ਤੁਸੀਂ ਕਿਤਾਬੀ ਕੀੜੇ ਪੜ੍ਹਾ ਪੜ੍ਹਾ ਕੇ ਤੁਸੀਂ ਉਹਨਾਂ ਨੂੰ ਇੱਕ ਸਹੀ ਸਿਟੀਜ਼ਨ ਨਹੀਂ ਬਣਾ ਸਕਦੇ। ਦੂਸਰੀ ਗੱਲ ਹੈ, ਜਿਵੇਂ ਕਿ ਤੁਸੀਂ ਜਿਵੇਂ ਸਾਡੇ ਕਪਤਾਨ ਸਾਹਿਬ ਨੇ ਕਿਹਾ ਕਿ ਇੱਕ ਚੁਣੌਤੀ ਹੈ ਪੰਜਾਬ ਦੇ ਵਿੱਚ ਨਸ਼ਿਆਂ ਦੀ ਔਰ ਇਸ ਤਰ੍ਹਾਂ ਦੀ ਜਿਹੜੀ ਨਿਊਸੈਂਸ ਕ੍ਰੀਏਟ ਹੈ ਸੁਸਾਇਟੀ ਦੇ ਵਿੱਚ, ਉਹਦੇ ਵਿੱਚ ਇੱਕੋ ਇੱਕ ਉਪਰਾਲਾ ਇਹੀ ਹੈ ਕਿ ਬੱਚਿਆਂ ਦੀ ਜਿਹੜੀ ਐਨਰਜੀ ਉਹਨੂੰ ਚੈਨਲਾਈਜ਼ ਕਰਕੇ ਅਸੀਂ ਸਪੋਰਟਸ ਐਕਟੀਵਿਟੀ ਦੇ ਵਿੱਚ ਉਹਨੂੰ ਐਗਜ਼ਾਸਟ ਕਰੀਏ ਤਾਂ ਕਿ ਉਹਦਾ ਫਾਇਦਾ ਲਿਆ ਜਾ ਸਕੇ। ਔਰ ਮੈਂ ਸਮਝਦਾ ਹਾਂ ਕਿ ਜਿਸ ਤਰ੍ਹਾਂ ਤੁਸੀਂ ਇੱਕ ਸਵਾਲ ਇਹ ਵੀ ਪੁੱਛਿਆ ਸੀ ਕਿ ਸਰਕਾਰਾਂ ਕੀ ਕਰ ਰਹੀਆਂ ਨੇ, ਮੈਂ ਕਹਿੰਦਾ ਕਿ ਨਿਰਾ ਪੂਰਾ ਆਪਾਂ ਸਰਕਾਰਾਂ 'ਤੇ ਹੀ ਡਿਪੈਂਡੈਂਟ ਨਾ ਰਹੀਏ। ਜਿੱਦਾਂ ਕਿ ਮੈਂ ਇੱਥੇ ਪ੍ਰਾਈਵੇਟ ਸਕੂਲ ਚਲਾ ਰਿਹਾ, ਮੇਰੇ ਤਿੰਨ ਪ੍ਰਾਈਵੇਟ ਸਕੂਲਸ ਨੇ। ਮੈਂ ਚਾਹੁੰਦਾ ਕਿ ਜਿੱਦਾਂ ਸਾਡੀ ਫੈਡਰੇਸ਼ਨ ਆਫ ਪ੍ਰਾਈਵੇਟ ਸਕੂਲਸ ਆ, ਉਹਦੇ ਥੱਲੇ, ਉਹਦੇ ਫਲੈਗ ਥੱਲੇ ਨੌ ਹਜ਼ਾਰ ਪ੍ਰਾਈਵੇਟ ਸਕੂਲ ਆਉਂਦਾ, ਤੇ ਮੈਂ ਕਹਿੰਦਾ ਕਿਉਂ ਨਹੀਂ ਨੌ ਹਜ਼ਾਰ ਪ੍ਰਾਈਵੇਟ ਸਕੂਲ, ਨੌ ਹਜ਼ਾਰ ਪ੍ਰਾਈਵੇਟ ਸਕੂਲ ਜਿਹੜਾ ਇੱਕ ਐਸੋਸੀਏਸ਼ਨ ਜਿਹੜੀ ਜਿਵੇਂ ਸਾਡੀ ਬਣੀ ਹੋਈ ਹੈ, ਤੇ ਉਹ ਆਪਣੀ ਗੇਮਾਂ ਵੰਡ ਲਵੇ ਡਿਸਟ੍ਰਿਕਟ ਵਾਈਜ਼ ਜੀ, ਤੇ ਉਹ ਆਪਣੀ ਪਨੀਰੀ ਤਿਆਰ ਕਰੇ ਜੀ, ਆਪਣਾ ਇਨਫਰਾਸਟ੍ਰਕਚਰ ਸਾਰੀਆਂ ਦਾ ਨਾਂ ਤਿਆਰ ਕਰੇ, ਕੁਝ ਗੇਮਾਂ ਨੂੰ ਲੈ ਲਵੇ, ਤੇ ਦੇਖੋ ਤੁਸੀਂ ਕਿੰਨਾ ਵਧੀਆ ਰਿਜ਼ਲਟ ਨਿਕਲੇਗਾ। ਜੇ ਤੁਸੀਂ ਫੋਰਨ ਕੰਟਰੀ ਜਾਂਦੇ ਹੋ ਨਾ, ਉਹਨਾਂ ਕੋਲੇ ਇੰਨੇ ਜ਼ਿਆਦਾ ਪਲੇਅਰ ਨਹੀਂ ਹੁੰਦੇ ਕੁਆਂਟਮ ਦੇ ਵਿੱਚ। ਤੁਸੀਂ ਆਸਟ੍ਰੇਲੀਆ ਦੀ ਹਾਕੀ ਦੀ ਟੀਮ ਦੇਖੋ ਤੁਸੀਂ, ਉਹਨਾਂ ਕੋਲ ਸਾਰੇ ਆਸਟ੍ਰੇਲੀਆ 'ਚ ਦੋ ਸੌ ਪਲੇਅਰ ਨਹੀਂ ਹੋਣਾ, ਬਹੁਤ ਘੱਟ ਪਲੇਅਰ ਉਹਨਾਂ ਕੋਲੇ। ਪਰ ਚੱਕਰ ਕੀ ਹੈ ਕਿ ਉਹਨਾਂ ਨੇ ਉਹ ਚੰਦ ਪਲੇਅਰ ਜਦ ਤਿਆਰ ਕਰਨੇ, ਉਹਨਾਂ 'ਤੇ ਹੀ ਉਹਨਾਂ ਨੇ ਪੂਰਾ ਮਤਲਬ ਪੁਸ਼ ਕਰਨਾ ਹੈਗਾ। ਸੋ ਕੀ ਚੀਜ਼ ਹੈਗੀ ਹੈ ਕਿ ਕਲਾਸੀਫਾਈ ਕਰ ਦਿਓ ਗੇਮਸ ਨੂੰ। ਜੇ ਇਕੱਲਾ ਗੌਰਮੈਂਟਸ ਦੇ ਉੱਤੇ ਆਪਾਂ ਸਿੱਟੀ ਜਾਵਾਂਗੇ, ਗੌਰਮੈਂਟਸ ਇਹ ਕਰੇ, ਗੌਰਮੈਂਟਸ ਇਹ, ਗੌਰਮੈਂਟ ਇਹਨਾਂ ਕੁਝ ਨਹੀਂ ਕਰ ਸਕਦੀਆਂ। ਸਾਨੂੰ ਪਤਾ ਗੌਰਮੈਂਟਸ ਦੀਆਂ ਵੀ ਆਪਣੀਆਂ ਲਿਮਿਟੇਸ਼ਨਸ ਨੇ, ਚਾਹੇ ਉਹ ਫੰਡਸ ਨੇ, ਚਾਹੇ ਗਵਰਨਿੰਗ ਹੈ, ਚਾਹੇ ਉਹ participation of the other state states ਹੈ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ, ਉਹਨਾਂ ਚੀਜ਼ਾਂ ਨੂੰ ਓਵਰਕਮ ਕੀਤਾ ਜਾ ਸਕਦਾ ਜੇ ਬੰਦੇ ਕੋਲ ਵਿਜ਼ਨ ਹੈ, ਜੇ ਬੰਦਾ ਕਰਨਾ ਚਾਹੁੰਦਾ। ਜੇ ਨਹੀਂ ਕੁਝ ਕਰਨਾ ਤਾਂ ਫਿਰ ਤਾਂ ਸਾਰਾ ਕੁਝ ਹੋ ਹੀ ਰਿਹਾ।
ਸਰ, ਕੀ ਕਾਰਨ ਹੈ ਲੋਕ ਨਸ਼ੇ ਨੂੰ ਪ੍ਰਫੁੱਲਤ ਕਰਦੇ ਆ? ਇੱਦਾਂ ਬੱਚੇ ਖੇਡ ਰਹੇ ਆ, ਜਿਵੇਂ ਤੁਹਾਡੇ ਨਾਲ ਇੱਕ ਨੌਜਵਾਨ ਹੀ ਖੜਾ ਹੈ, ਇਹ ਵੀ ਪ੍ਰੇਰਨਾ ਸਰੋਤ ਹੈ, ਤੇ ਕੀ ਕਹਿਣਾ ਚਾਹੀਦਾ ਲੋਕਾਂ ਨੂੰ ਵੀ ਇਹ ਇੱਧਰ ਹੀ ਧਿਆਨ ਦੇਣਾ ਚਾਹੀਦਾ, ਜ਼ਿਆਦਾ ਇੱਕੋ ਚੀਜ਼ ਨੂੰ ਟਾਰਗੇਟ ਕਰੀ ਜਾਣੇ?
ਜੀ ਜੀ ਸਰ ਸਰ ਉਹ ਇਹ ਚੀਜ਼ ਇਹ ਹੈ ਕਿ ਦੇਖੋ, ਇੱਕ ਤਾਂ ਇਹ ਹੈ ਕਿ ਕੋਈ ਸਮੱਸਿਆ ਹੈ, ਚੈਲੰਜ ਹੈ ਤੁਹਾਨੂੰ ਸੁਸਾਇਟੀ ਦੇ ਵਿੱਚ, ਚਾਹੇ ਉਹ ਨਸ਼ਿਆਂ ਦਾ ਹੈ, ਚਾਹੇ ਕੁਰੀਤੀ ਦਾ ਹੈ, ਚਾਹੇ ਕੋਈ ਮਤਲਬ ਮਿਸਬਿਹੇਵ ਦਾ ਹੈ, ਚਾਹੇ ਕ੍ਰਾਈਮ ਦਾ ਹੈ। ਉਹਦੇ ਵਿੱਚ ਇੱਕੋ ਹੀ ਚੀਜ਼ ਹੈ ਕਿ ਤੁਸੀਂ ਉਹਨੂੰ ਰੌਲਾ ਪਾਈ ਜਾਓਗੇ ਕ੍ਰਾਈਮ ਬਹੁਤ ਹੈ, ਨਸ਼ਾ ਬਹੁਤ ਹੈ, ਉਹਦਾ ਕੋਈ ਹੱਲ ਨਹੀਂ ਹੈ। ਤੁਹਾਨੂੰ ਹੱਲ ਦੱਸਣਾ ਪਏਗਾ, ਹੱਲ ਕੀ ਹੈ। ਹੱਲ ਇਹੀ ਹੈ ਜੋ ਤੁਸੀਂ ਦੇਖ ਰਹੇ ਹੋ, ਬੱਚਿਆਂ ਦੇ ਵਿੱਚ ਜਿਹੜੀ ਐਨਰਜੀ ਹੈ। ਜਦੋਂ ਕਹਿੰਦੇ ਨਾ ਪੁਰਾਣੇ ਜ਼ਮਾਨੇ ਵਿੱਚ ਜਿਹੜੇ ਅਸੈਸਮੈਂਟ ਵਾਸਤੇ ਬੰਦੇ ਆਉਂਦੇ ਸੀ, ਉਹ ਕਹਿੰਦੇ ਵੀ ਯਾਰ ਆਹ ਦਰਵਾਜ਼ਾ ਤੋੜਿਆ ਪਿਆ ਬੱਚਿਆਂ ਨੇ, ਆਹ ਖਿੜਕੀ ਤੋੜੀ ਵੀ ਬੱਚਿਆਂ ਨੇ। ਉਹ ਕਹਿੰਦਾ ਵੀ ਇਹਦਾ ਮਤਲਬ ਇੱਥੋਂ ਦੇ ਮਾਸਟਰ ਮਿਹਨਤ ਨਹੀਂ ਕਰਾਉਂਦੇ। ਉਹਦਾ ਮਤਲਬ ਇਹ ਸੀਗਾ ਵੀ ਉਹਨਾਂ ਦੀ ਐਨਰਜੀ ਨੂੰ ਉਹ ਐਗਜ਼ਾਸਟ ਨਹੀਂ ਕਰਾਉਂਦੇ।
ਐਨਰਜੀ ਨੂੰ
ਉਹ ਐਨਰਜੀ ਕਿਤੇ ਨਾ ਕੱਢਣਗੇ ਨਾ, ਫਿਰ ਉਹ ਖਿੜਕੀਆਂ ਦਰਵਾਜ਼ਾ ਤੋੜਨ ਤੇ ਕੱਢਦੇ ਸੀ। ਸੋ ਇਸੇ ਪ੍ਰਕਾਰ ਜਿਹੜੀ ਐਨਰਜੀ ਜਦੋਂ ਉਹਨਾਂ ਦੇ ਵਿੱਚ ਸਾਂਭੀ ਨਹੀਂ ਜਾਏਗੀ, ਚੈਨਲਾਈਜ਼ ਨਹੀਂ ਹੋਏਗੀ, ਤਾਂ ਉਹ ਗਲਤ ਪਾਸੇ ਨੂੰ ਨਿਕਲੇਗੀ। ਸਿਰਫ ਮਤਲਬ ਜੇ ਅਸੀਂ ਕਹਿੰਦੇ ਹਾਂ ਕਿ ਅਸੀਂ ਲੀਡ ਕਰਨਾ ਹੈ ਸੁਸਾਇਟੀ ਨੂੰ, ਤਾਂ ਇੱਕੋ ਹੀ ਕੰਮ ਹੈ, ਉਸ ਉਸ ਜਿਹੜੀ ਐਨਰਜੀ ਜਿਹੜੀ ਹੈਗੀ ਆ ਉਹਨੂੰ ਚੈਨਲਾਈਜ਼ ਕਰ ਦਿੱਤਾ ਜਾਵੇ, ਉਹਨੂੰ ਕਲਾਸੀਫਾਈ ਕਰ ਦਿੱਤਾ ਜਾਵੇ, ਤਾਂ ਤੁਸੀਂ ਦੇਖੋ ਕਿ ਬਿਹਤਰੀਨ ਰਿਜ਼ਲਟ ਨਿਕਲਣਗੇ, ਬਨਿਸਬਤ ਇਹਦੇ ਕਿ ਆਪਾਂ ਰੌਲਾ ਪਾਈਏ ਜੀ ਆਹ ਹੈ ਜੀ, ਆਹ ਹੈ ਜੀ, ਆਹ ਡੈਫੀਸ਼ੀਐਂਸੀ ਹੈ, ਇਹ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ। ਸਿਰਫ ਉਹਦਾ ਹੱਲ ਕੱਢਣਾ ਜਾਣਾ ਚਾਹੀਦਾ, ਮੈਂ ਇਹ ਸਮਝਦਾ।
ਬਹੁਤ ਖੁਸ਼ੀ ਹੋ ਰਹੀ ਹੈ ਜੀ ਮੈਨੂੰ ਸੱਚੀ। ਮੈਂ ਦਿਲ- ਦਿਲੋਂ ਧੰਨਵਾਦ ਕਰਨਾ ਚਾਹਾਂਗਾ ਸਰ ਦਾ, ਜਿਨ੍ਹਾਂ ਨੇ ਮੈਨੂੰ ਇਨਵਾਈਟ ਕੀਤਾ। ਸੋ ਬੇਸਿਕਲੀ ਸਪੋਰਟਸ ਦੀ ਜਿੱਥੇ ਗੱਲ ਆਉਂਦੀ ਆ, ਸਾਡਾ ਖੁਦ ਦਾ ਦਿਲ ਕਰਦਾ ਕਿ ਅਸੀਂ ਜਾਈਏ, ਪਲੇਅਰਸ ਨੂੰ ਮਿਲੀਏ, ਮੋਟੀਵੇਟ ਕਰੀਏ, ਅ, ਇੱਕ ਬੈਸਟ ਐਗਜ਼ਾਮਪਲ ਸੈੱਟ ਕਰੀਏ ਉਹਨਾਂ ਲਈ। ਤੇ ਜਦੋਂ ਅਸੀਂ ਫੀਲਡ ਤੇ ਵੀ ਹੁੰਦੇ ਆ, ਸਾਡਾ ਇਹੀ ਟਾਰਗੇਟ ਹੁੰਦਾ ਹੈ ਕਿ ਜਿਹੜੇ ਲੋਕ ਸਾਨੂੰ ਦੇਖ ਰਹੇ ਨੇ, ਸਪੋਰਟ ਕਰ ਰਹੇ ਨੇ, ਅਸੀਂ ਉਹਨਾਂ ਲਈ ਇੱਕ ਐਗਜ਼ਾਮਪਲ ਸੈੱਟ ਕਰੀਏ ਕਿ ਆਪਣੇ ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਇਹ ਦਿਖਾਉਣ, ਸਿਖਾਉਣ ਕਿ ਟੀਮ ਨੂੰ, ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰਨਾ ਐਂਡ ਮੈਡਲ ਲੈ ਕੇ ਆਉਣਾ ਕਿੰਨੀ ਵੱਡੀ ਗੱਲ ਹੁੰਦੀ ਆ। ਤੇ try to you know motivate the people.
Sir, ਜਿਵੇਂ ਕਿਹਾ ਨਹੀਂ ਜਾਂਦਾ ਗਾ ਵੀ ਕਬੱਡੀ ਤੇ ਹਾਕੀ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਮਾਂ ਖੇਡਾਂ ਸੀਗੀਆਂ, ਤੇ ਹੁਣ ਥੋੜ੍ਹਾ ਜਿਹਾ ਸਰਕਾਰਾਂ ਨੂੰ ਇਹਨਾਂ ਵੱਲ ਧਿਆਨ ਜ਼ਿਆਦਾ ਦੇਣ ਦੀ ਲੋੜ ਹੈ।
ਜੀ ਸਰ। ਸਰ, ਦੇ ਰਹੀਆਂ ਜੀ ਸਰਕਾਰਾਂ, ਬਿਲਕੁਲ। ਸਰਕਾਰ, I think ਅਸੀਂ ਅ, ਅ, punjab ਅ, ਪਹਿਲੀ ਸੀਗੀ ਜਿਹੜੇ ਨੇ ਬਾਕੀ ਸਟੇਟ ਦੇ ਨਾਲੋਂ ਸਾਨੂੰ ਓਲੰਪਿਕ ਤੋਂ ਬਾਅਦ ਜਿਨ੍ਹਾਂ ਨੇ ਇੱਕ ਫੰਕਸ਼ਨ ਅਟੈਂਡ ਕੀਤਾ ਹੈ ਤੇ ਪ੍ਰਾਈਜ਼ ਡਿਸਟਰੀਬਿਊਟ ਕੀਤੇ ਆ ਸਾਨੂੰ। ਸੋ I think ਉਹ ਕਰ ਰਹੇ ਨੇ, ਅ, ਕੋਸ਼ਿਸ਼ ਡੇ ਵਨ ਤੋਂ ਕਰ ਰਹੇ ਨੇ ਔਰ ਸਰਕਾਰਾਂ ਦੀ ਪੂਰੀ ਸਪੋਰਟ ਆ। ਮੈਂ ਇਹੀ ਰਿਕੁਐਸਟ ਕਰ ਸਕਦਾ ਹਾਂ ਕਿ ਇਸ ਤਰ੍ਹਾਂ ਦੇ ਸਕੂਲ ਸਾਨੂੰ ਹੋਰ ਦੇਖਣ ਨੂੰ ਮਿਲਣ ਤੇ ਡੈਫੀਨੇਟਲੀ ਜਿਹੜਾ punjab ਆ ਹੋਰ ਗਰੋ ਕਰੇਗਾ।